ਫਿਲੌਰ ਵਿਖੇ ਸਮੂਹ ਨਿੱਜੀ ਹਸਪਤਾਲਾਂ ਦੇ ਡਾਕਟਰਾਂ ਵੱਲੋਂ ਕੋਲਕਾਤਾ ਵਿੱਚ ਜੂਨੀਅਰ ਲੇਡੀ ਡਾਕਟਰ ਦੇ ਬਲਾਤਕਾਰ ਤੋਂ ਬਾਅਦ ਹੱਤਿਆ ਕਰਨ ਦੇ ਮਾਮਲੇ ਵਿੱਚ ਹੜਤਾਲ ਕੀਤੀ ਗਈ ਤੇ ਸ਼ਹਿਰ ਵਿੱਚ ਤਖਤੀਆਂ ਫੜ ਕੇ ਰੋਸ ਮਾਰਚ ਕੱਢਿਆ ਗਿਆ। ਇਸ ਦੌਰਾਨ ਓਪੀਡੀ ਸੇਵਾਵਾਂ ਪੂਰੀ ਤਰ੍ਹਾਂ ਬੰਦ ਰੱਖੀਆਂ ਗਈਆਂ, ਜਿਸ ਕਾਰਨ ਹਸਪਤਾਲਾਂ ਵਿੱਚ ਮਰੀਜ਼ ਪਰੇਸ਼ਾਨ ਤੇ ਖੱਜਲ ਖੁਆਰ ਹੁੰਦੇ ਹੋਏ ਦਿਖਾਈ ਦਿੱਤੇ। ਦੱਸ ਦਈਏ ਕਿ ਡਾਕਟਰਾਂ ਵੱਲੋਂ ਸਿਰਫ ਐਮਰਜੈਂਸੀ ਸੇਵਾਵਾਂ ਹੀ ਚਾਲੂ ਰੱਖੀਆਂ ਗਈਆਂ ਸਨ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਸਰ, ਜਿਹੜਾ ਫਿਲੌਰ ਦਾ ਐਨਜੀਓ ਹੈਗਾ ਇਨਸਾਨੀਅਤ ਦੇ ਸੇਵਾਦਾਰ, ਤੁਸੀਂ ਉਹਦੇ ਓਨਰ ਹੈਗੇ ਆ। ਤੁਸੀਂ ਅੱਜ ਫਿਲੌਰ ਦੇ ਡਾਕਟਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈਗੇ ਆ। ਸਰ, ਕੀ ਸਾਰਾ ਮਾਮਲਾ ਹੈਗਾ?
ਜਿੱਦਾਂ ਸਾਨੂੰ ਪਤਾ ਹੀ ਹੈ ਕਿ ਕੋਲਕਾਤਾ ਦੇ ਵਿੱਚ ਜਿਹੜੀ ਆਪਣੀ ਇੱਕ ਡਾਕਟਰ ਦੇ ਨਾਲ ਇੱਕ ਰੇਪ ਦਾ ਇਨਸੀਡੈਂਟ ਹੋਇਆ ਤੇ ਉਸ ਚੀਜ਼ ਨੂੰ ਸੁਸਾਈਡ ਬਣਾਉਣ ਦੇ ਵਿੱਚ ਮਤਲਬ ਉੱਥੇ ਡਾਕਟਰਾਂ ਨਾਲ ਤੇ ਉੱਥੇ ਦਾ ਜਿਹੜੇ ਪੁਲਿਸ ਦਾ ਹੱਥ ਸੀਗਾ, ਉਹਦੇ ਰਿਲੇਟਡ ਜਿਹੜਾ ਫਿਲੌਰ ਦੇ ਡਾਕਟਰ ਹੈਗੇ ਇਸ ਰੋਡ ਤੇ ਉਤਰੇ ਆ ਤੇ ਉਸ ਕੁੜੀ ਨੂੰ, ਉਸ ਪਰਿਵਾਰ ਨੂੰ ਜਸਟਿਸ ਦਿਵਾਉਣ ਦੇ ਲਈ। ਤੇ ਸਾਡੀ ਐਨਜੀਓ ਵੀ ਇਹਨਾਂ ਨਾਲ ਆਈ ਹੈ ਕਿ ਅੱਜ ਪਹਿਲੀ ਵਾਰ ਡਾਕਟਰ ਆਪਣੇ ਫਿਲੌਰ ਦੇ ਵਿੱਚ ਇਸ ਚੀਜ਼ ਲਈ ਖੜ੍ਹੇ ਆ ਤੇ ਇਸ ਚੀਜ਼ ਲਈ ਆਪਾਂ ਅੱਗੇ ਵਧਾਈਏ। ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹੀ ਸਾਥ ਦੀ ਲੋੜ ਹੈਗੀ ਹੈ ਕਿ ਜਿੱਦਾਂ ਡਾਕਟਰ ਉਤਰੇ ਆ, ਸਭ ਦੇ ਘਰੇ ਧੀਆਂ ਭੈਣਾਂ ਹੈਗੀਆਂ, ਸਾਰੇ ਇਸ ਚੀਜ਼ ਨੂੰ ਸਾਥ ਦੇਵੋ ਤੇ ਉਸ ਭੈਣ ਨੂੰ ਆਪਾਂ ਜਸਟਿਸ ਦਵਾਈਏ। ਜਿੱਥੇ ਜਿੱਥੇ ਆਪਣੇ ਆਪਣੇ ਲੈਵਲ ਤੇ ਜਿਹੜਾ ਜਸਟਿਸ ਦਵਾ ਸਕਦਾ ਉਹ ਜ਼ਰੂਰ ਦਵਾਓ ਜੀ। ਧੰਨਵਾਦ ਜੀ।
ਡਾਕਟਰ ਸਾਹਿਬ, ਇਹ ਸਾਰੇ ਫਿਲੌਰ ਦੇ ਸੀਨੀਅਰ ਡਾਕਟਰ ਤੁਸੀਂ ਅੱਜ ਰੋਡ ਤੇ ਉਤਰੇ ਹੈਗੇ ਆ, ਤੁਹਾਡੇ ਜੂਨੀਅਰ ਵੀ ਤੁਹਾਡੇ ਨਾਲ ਹੈਗੇ ਆ, ਜਸਟਿਸ ਦੀ ਤੁਸੀਂ ਮੰਗ ਕਰ ਰਹੇ ਹੋ। ਸਰ, ਕੀ ਸਾਰਾ ਮਾਮਲਾ ਹੈਗਾ ਜੀ?
ਇਹ ਮਾਮਲਾ ਜੀ ਕਲਕੱਤਾ ਮੈਡੀਕਲ ਕਾਲਜ ਦਾ ਆ। ਕਲਕੱਤਾ ਮੈਡੀਕਲ ਕਾਲਜ ਦੀ ਇੱਕ ਸੀਨੀਅਰ ਰੈਜ਼ੀਡੈਂਟ ਡਾਕਟਰ ਕੁੜੀ, ਜਿਹੜੀ ਰਾਤ ਦੀ ਡਿਊਟੀ ਤੇ ਸੀ, ਉਹਦੇ ਨਾਲ ਕੁਝ ਅਨਸਰਾਂ ਨੇ ਜ਼ਬਰ ਜਨਾਹ ਕੀਤਾ, ਉਹਦਾ ਮਰਡਰ ਕੀਤਾ ਬੜਾ ਬੇਰਹਿਮੀ ਦੇ ਨਾਲ। ਅਸੀਂ ਉਸ ਨੂੰ ਇਨਸਾਫ ਦਿਵਾਉਣ ਲਈ ਅਸੀਂ ਸਾਰੇ ਡਾਕਟਰ, ਸਾਰੇ ਮੈਡੀਕਲ ਇੰਸਟੀਟਿਊਸ਼ਨਸ, ਜੋ ਵੀ ਮੈਡੀਕਲ ਇੰਸਟੀਟਿਊਸ਼ਨ ਦੇ ਵਿੱਚ ਆਉਂਦਾ, ਚਾਹੇ ਉਹ ਲੈਬੋਰਟਰੀ ਹੈ, ਚਾਹੇ ਫਾਰਮੇਸੀ ਹੈ, ਚਾਹੇ ਕੋਈ ਟੈਕਨੀਸ਼ੀਅਨ ਹੈ, ਚਾਹੇ ਜੋ ਵੀ ਜਿੱਥੇ ਵੀ ਉਹ ਕੰਮ ਕਰਦੇ ਆ। ਇਹ
ਫਿਲੌਰ ਦੀ ਮੈਡੀਕਲ ਐਸੋ ਆਲ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।